ਬਈ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਨੂੰ ਲੈ ਕੇ ਪਿਛਲੇਰੇ ਦਿਨਾਂ ਵਿੱਚ ਆਪਾਂ ਪਿਛਲੇਰੇ ਸਮੇਂ ਸਤਿਗੁਰਾਂ ਦਾ ਸ਼ਹੀਦੀ ਦਿਹਾੜਾ ਆਇਆ। ਇਤਿਹਾਸ ਆ ਨਾ ਜਿਹੜਾ, ਉਹਨੂੰ ਜਦੋਂ ਅਸੀਂ ਕੋਈ ਸੁਣਾਵੇ ਜਾਂ ਪੜ੍ਹੇ, ਘਟਨਾਵਾਂ ਉਦਾਂ ਹੀ ਰਹਿੰਦੀਆਂ ਨੇ, ਸ਼ਬਦਾਵਲੀ 'ਚ ਫਰਕ ਹੋ ਸਕਦਾ। ਪੇਸ਼ਕਾਰੀ ਕੋਈ ਕਿਸੇ ਢੰਗ ਨਾਲ ਉਹਨੂੰ ਸੁਣਾਉਂਦਾ ਹੈ, ਕੋਈ ਕਿਸ ਢੰਗ ਨਾਲ ਕਹਿੰਦਾ, ਲੇਕਿਨ ਘਟਨਾਵਾਂ ਸੇਮ ਹੀ ਰਹਿੰਦੀਆਂ ਨੇ, ਘਟਨਾਵਾਂ ਤਾਂ ਉਹੀ ਰਹਿਣੀਆਂ ਨੇ। ਲੇਕਿਨ ਕਈ ਵਾਰ ਕੀ ਹੁੰਦਾ ਵੀ ਅਸੀਂ ਕੋਈ ਚੀਜ਼ਾਂ ਆਪਣੇ ਆਪ ਨੂੰ ਵੱਖਰਾ ਦਰਸਾਉਣ ਲਈ ਲੀਕ ਤੋਂ ਹਟ ਕੇ ਗੱਲਾਂ ਕਰ ਜਾਂਦੇ। ਉਹਦੇ ਵਿੱਚ ਜੇ ਆਪ ਜੀ ਅੱਜ ਤੁਸੀਂ ਵੇਖੋ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਬੜਾ ਕੁਝ ਸਾਨੂੰ ਇਹੋ ਜਿਹੀਆਂ ਵੀਡੀਓਜ਼ ਬਹੁਤ ਕੁਝ ਮਿਲਦਾ, ਜਿਹਦੇ ਵਿੱਚ ਖਾਸ ਕਰਕੇ ਸਾਡੇ ਪ੍ਰਚਾਰਕ ਹੀ ਜਿਹੜੇ ਨੇ ਵਖਿਆਨ ਕਰਨ ਵਾਲੇ, ਉਹ ਹੀ ਇਸ ਗੱਲ ਤੇ ਜਾਂ ਆਪਣੇ ਆਪ ਨੂੰ ਵੱਡੇ ਵੱਡੇ ਹਿਸਟੋਰੀਅਨ ਮੰਨਣ ਵਾਲੇ, ਉਹ ਇਸ ਗੱਲ ਤੇ ਬੜਾ ਜ਼ੋਰ ਦੇ ਰਹੇ ਜੀ ਚੰਦੂ ਨੂੰ ਐਡਾ ਵੱਡਾ ਕਾਰਨ ਬਣਾ ਦਿੱਤਾ, ਉਹ ਕੋਈ ਐਡਾ ਵੱਡਾ ਕਾਰਨ ਨਹੀਂ ਸੀ। ਇਹ ਸ਼ਾਇਦ ਆਪ ਜੀ ਨੇ ਸੁਣਿਆ ਹੋਵੇ, ਇਹ ਗੱਲਾਂ ਆਮ ਆਪਾਂ ਸੁਣਦੇ। ਬਾਕੀ ਕਾਰਨ ਉਹ ਕਾਰਨ ਤੇ ਹੈ ਨਹੀਂ ਹੈਣ, ਲੇਕਿਨ ਉਹਨਾਂ ਕਾਰਨਾਂ ਦੀ ਗੱਲ ਕਰਕੇ ਕੀ ਅਸੀਂ ਚੰਦੂ ਨੂੰ ਪਾਸੇ ਕਰ ਦਿਆਂਗੇ? ਇਹ ਤੇ ਇੰਜ ਲੱਗਦਾ ਬਈ ਜੋ ਕੋਈ ਦੂਸਰਾ ਚਾਹੁੰਦਾ ਅਸੀਂ ਵੀ ਉਹੀ ਰਾਹ ਤੇ ਕੰਮ ਕਰ ਰਹੇ ਹਾਂ। ਉੱਨੀ ਸੌ ਤੇ ਵੀਹ ਪੱਚੀ ਦੇ ਵਿੱਚ ਜਿਹੜੀ ਖਾਸ ਕਰਕੇ ਗੋਲਵਾਲਕਰ ਨੇ ਹਿੰਦੂ ਮਹਾਸਭਾ ਬਣਾਈ, ਜਿਹੜਾ ਬਾਅਦ ਵਿੱਚ ਆਰ ਐਸ ਐਸ ਜਨਸੰਘ ਬਣਿਆ, ਉਹਦੇ ਵਿੱਚ ਉਹਦਾ ਇੱਕ ਸਾਥੀ ਹੈ ਵਿਨਾਇਕ ਦਮੋਦਰ ਸਾਵਰਕਰ, ਜਿਹਦਾ ਖਾਸ ਕਰਕੇ ਇਹਨਾਂ ਦਿਨਾਂ ਚਰਚਾ ਚੱਲਦਾ ਵੀ ਹੈ। ਉਹਨੇ ਇੱਕ ਕਿਤਾਬ ਲਿਖੀ ਇੰਗਲਿਸ਼ ਦੇ ਵਿੱਚ। ਉਹ ਕਿਤਾਬ ਦਾ ਜਿਹੜਾ ਸਿਰਲੇਖ ਉਹਦਾ ਨਾਮ ਰੱਖਿਆ ਉਹ Six Glorious Epochs of Indian History, ਤੇ ਉਹਨੂੰ ਹਿੰਦੀ ਵਿੱਚ ਅਨੁਵਾਦ ਕੀਤਾ ਕਿ ਭਾਰਤੀय ਇਤਿਹਾਸ ਕੇ ਛੇ ਸਵਰਨ ਪ੍ਰਿਸ਼ਟ। ਤੇ ਉਹਨੂੰ ਜੇ ਆਪਾਂ ਥੋੜਾ ਪੰਜਾਬੀ ਚ ਕਰਨਾ ਹੋਵੇ ਵੀ ਭਾਰਤੀ ਇਤਿਹਾਸ ਦੇ ਛੇ ਜਿਹੜੇ ਨੇ ਉਹ ਸਰਵੋਤਮ ਪੇਜ ਜਿਹੜੇ, ਉਹਦੇ ਵਿੱਚ ਉਹਨਾਂ ਨੇ ਖਾਸ, ਇਹ ਹੁਣ ਉੱਨੀ ਸੌ ਵੀਹ ਪੱਚੀ ਦੀ ਬਾਤ ਹੈ, ਅੱਜ ਆਪਾਂ ਕਿੰਨੇ ਚ ਬੈਠੇ ਹਾਂ? ਦੋ ਹਜ਼ਾਰ ਚੌਵੀ, ਲਗਭਗ ਸੌ ਸਾਲ ਹੋ ਜਾਣਾ ਅਗਲੇ ਸਾਲ। ਅਸੀਂ ਕਈ ਵਾਰੀ ਸਟੇਜ ਤੇ ਬੈਠ ਕੇ ਕਹਿੰਦੇ ਹਾਂ ਇਹ ਸੌ ਸਾਲ ਪਹਿਲਾਂ ਦਾ ਲਿਖਿਆ ਹੋਇਆ ਇਤਿਹਾਸ ਜੀ, ਕਰਦੇ ਆ ਨਾ ਗੱਲ ਆਪਾਂ ਕਈ ਵਾਰੀ। ਹੁਣ ਉਹ ਜਿਹੜੀ ਕਿਤਾਬ ਲਿਖੀ ਸਾਵਰਕਰ ਨੇ, ਉਹਦੇ ਵਿੱਚ ਇੱਕ ਜ਼ਿਕਰ ਉਹਨੇ ਕੀਤਾ ਚੰਦੂ ਦਾ, ਤੇ ਜ਼ਿਕਰ ਕਿਵੇਂ ਕੀਤਾ?
ਉਹਦੇ ਵਿੱਚ ਉਹ ਜ਼ਿਕਰ ਕਰਦਾ ਵੀ ਚੰਦੂ ਜਿਹੜਾ ਆ, ਉਹਦਾ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹਾਦਤ ਵਿੱਚ ਹੱਥ ਨਹੀਂ ਸੀ। ਹੋਰ ਕੀ ਸੀ? ਕਹਿੰਦੇ ਜੀ ਉਹ ਤਾਂ ਜਦੋਂ ਸਤਿਗੁਰਾਂ ਨੂੰ ਜੁਰਮਾਨਾ ਕੀਤਾ ਗਿਆ ਦੋ ਲੱਖ ਰੁਪਈਆ, ਉਹ ਦੋ ਕਰੋੜ ਲਿਖਦਾ, ਦੋ ਲੱਖ ਰੁਪਈਆ ਜੁਰਮਾਨਾ ਕੀਤਾ ਗਿਆ ਤੇ ਕੋਈ ਵੀ ਸਿੱਖ ਇਹੋ ਜਿਹਾ ਨਹੀਂ ਸੀ ਜਿਹੜਾ ਦੋ ਲੱਖ ਦੇ ਸਕਦਾ ਹੋਵੇ। ਸਿੱਖਾਂ ਦੇ ਵਿੱਚੋਂ ਕੋਈ ਵੀ ਸਿੱਖ ਐਸਾ ਨਹੀਂ ਸੀ ਜਿਹੜਾ ਦੇ ਸਕਦਾ ਹੋਵੇ। ਇੱਕੋ ਇੱਕ ਸਿੱਖ ਚੰਦੂ ਐਸਾ ਸੀ, ਸਿੱਖ ਚੰਦੂ ਐਸਾ ਸੀ ਜਿਹੜਾ ਆਪਣੀ ਹਵੇਲੀ ਤੱਕ ਵੀ ਵੇਚ ਕੇ ਤੇ ਧਨ ਦੇਣ ਲਈ ਤਿਆਰ ਹੋ ਗਿਆ ਸੀ। ਉਹ ਕੰਮ ਅਸੀਂ ਕਰੀ ਜਾਂਦੇ ਹਾਂ ਵੀ ਇਹ ਕੋਈ ਵੱਡਾ ਕਾਰਨ ਨਹੀਂ ਸੀ ਜੀ। ਉਹ ਉਹ ਕਿਤਾਬ ਹੁਣ ਜਦੋਂ ਵੇਖੋ ਪਹਿਲਾਂ ਇੰਗਲਿਸ਼ ਵਿੱਚ ਛਪਦੀ ਹੈ, ਫਿਰ ਉਹਦਾ ਹਿੰਦੀ ਵਿੱਚ ਅਨੁਵਾਦ ਹੁੰਦਾ, ਫਿਰ ਇੱਕ ਕਿਤਾਬ ਛਪਦੀ ਹਰਿਆਣੇ ਦੇ ਅੰਦਰ, ਪੰਜਾਬ ਕਾ ਇਤਿਹਾਸ, ਇਹ ਹਰਿਆਣਾ ਜਿਹੜੀ ਆ ਉਹ ਸਾਹਿਤ ਅਕੈਡਮੀ ਛਾਪਦੀ ਹੈ। ਉਹਦੇ ਉਸ ਕਿਤਾਬ, ਉਹ ਬਹੁਤ ਛੋਟਾ ਉਹਦਾ ਹੈ ਆਕਾਰ, ਲੇਕਿਨ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਅਠਾਰਾਂ ਸੌ ਸਤਵੰਜਾ ਤੱਕ ਪੀਰੀਅਡ ਬਹੁਤ ਲੰਬਾ ਹੈ ਵੀ ਗੁਰੂ ਨਾਨਕ ਸਾਹਿਬ ਦੀ ਆਮਦ ਤੋਂ ਲੈ ਕੇ ਅਠਾਰਾਂ ਸੌ ਸਤਵੰਜਾ ਤੱਕ ਆਪਣੇ ਵੱਲੋਂ ਉਹਨਾਂ ਨੇ ਉਸ ਚੀਜ਼ ਨੂੰ ਕਵਰ ਕੀਤਾ। ਉਹਦੇ ਵਿੱਚ ਉੱਥੇ ਵੀ ਇਹੋ ਚੀਜ਼ ਬਈ ਚੰਦੂ ਜਿਹੜਾ ਜੀ ਉਹਦਾ ਮਹਾਰਾਜ ਦੀ ਸ਼ਹੀਦੀ ਵਿੱਚ ਕੋਈ ਹੱਥ ਨਹੀਂ, ਉਹ ਤੇ ਸਗੋਂ ਬਚਾਉਣ ਵਾਲਿਆਂ ਵਿੱਚ ਸੀ। ਫਿਰ ਹੁਣ ਮਹਾਰਾਜ ਜੀ ਦੀ ਜਿਹੜੀ ਸ਼ਹੀਦੀ ਆ ਉਹ ਹੁੰਦੀ ਹੈ ਸੋਲਾਂ ਸੌ ਛੇ ਦੇ ਵਿੱਚ, ਜਦੋਂ ਸ਼ਹੀਦੀ ਦਿਹਾੜਾ ਚਾਰ ਸੌ ਸਾਲਾ ਮਨਾਇਆ ਜਾਂਦਾ ਦੋ ਹਜ਼ਾਰ ਛੇ ਵਿੱਚ, ਸ਼ਾਇਦ ਆਪ ਜੀ ਨੂੰ ਚੇਤੇ ਹੋਵੇ। ਹੁਣ ਉਹ ਬੀਬੀ ਚੱਲ ਵਸੀ ਹੈ ਸੁਸ਼ਮਾ ਸਵਰਾਜ, ਵੀ ਕੱਦਵਾਰ ਨੇਤਾ ਸੀ ਰਾਜਨੀਤੀ ਦੇ ਵਿੱਚ। ਉਹਨੇ ਚਾਰ ਸੌ ਸਾਲਾਂ ਤੇ ਆ ਕੇ ਜਦੋਂ ਉਹਨੂੰ ਬੋਲਣ ਦਾ ਟਾਈਮ ਦਿੱਤਾ ਗਿਆ ਤੇ ਜਿੱਥੋਂ ਜੜ੍ਹਾਂ ਨੇ, ਉਹਨੇ ਜੋ ਸਾਵਰਕਰ ਨੇ ਲਿਖਿਆ ਵੀ ਚੰਦੂ ਇਹਦੇ ਵਿੱਚ ਦੋਸ਼ੀ ਨੇ, ਉਹਨੇ ਉਹੀ ਰਾਗ ਦੁਬਾਰਾ ਅਲਾਪਿਆ। ਤੇ ਹੁਣ ਸਾਡੇ ਵਾਲੇ ਸਟੇਜਾਂ ਤੇ ਬਹਿ ਕੇ ਅਲਾਪਣ ਲੱਗ ਪਏ, ਨਹੀਂ ਜੀ ਚੰਦੂ ਦਾ ਐਡਾ ਵੱਡਾ ਕਾਰਨ। ਤੇ ਮੈਂ ਉੱਥੇ ਨਾ ਸ਼ਹੀਦੀ ਦਿਹਾੜੇ ਵਾਲੇ ਦਿਨ ਮਹਾਰਾਜ ਪੰਜਵੇਂ ਗੁਰਦੇਵ ਜੀ ਨੇ ਕਿਰਪਾ ਕੀਤੀ, ਤਰਸ ਕੀਤਾ, ਮੇਰੀ ਤਰਨ ਤਾਰਨ ਸਾਹਿਬ ਹਾਜ਼ਰੀ ਸੀ ਮਹਾਰਾਜ ਦੇ ਚਰਨਾਂ ਵਿੱਚ ਮੰਜੀ ਸਾਹਿਬ, ਜੋ ਤਰਨ ਤਾਰਨ ਸਾਹਿਬ ਸ਼ਹੀਦੀ ਦਿਹਾੜੇ ਤੇ। ਹੁਣ ਉੱਥੇ ਜਦੋਂ ਅਸੀਂ ਮੰਜੀ ਸਾਹਿਬ ਬੈਠ ਕੇ ਕਥਾ ਕਰਦੇ ਹਾਂ ਤੇ ਉੱਥੇ ਬਹੁਤ ਸੱਜੇ ਹੱਥ ਨਾਲ ਹੀ ਉਹ ਅਸਥਾਨ ਬਣਿਆ ਪਰਕਰਮਾ 'ਚ, ਜਿਹਦੇ ਤੇ ਤੁਸੀਂ ਖਾਸ ਕਰਕੇ ਲਿਖਿਆ ਵੇਖੋਗੇ ਬਈ ਛੇਵੇਂ ਪਾਤਸ਼ਾਹ ਜਦੋਂ ਦਿੱਲੀ ਗਵਾਲੀਅਰ ਤੋਂ ਰਿਹਾਅ ਹੋ ਕੇ ਆਏ, ਉੱਥੋਂ ਦਿੱਲੀ ਪਹੁੰਚੇ, ਦਿੱਲੀਓਂ ਚੰਦੂ ਨਾਲ ਲਿਆ, ਨਕੇਲ ਪਾ ਕੇ ਉਹਨੂੰ ਲਿਆਂਦਾ ਤੇ ਮਹਾਰਾਜ ਰਾਤ ਜਦੋਂ ਇੱਥੇ ਰਹੇ ਤੇ ਉਹ ਦੁਸ਼ਟ ਜਿਹੜਾ ਹੈ ਦੀਵਾਨ ਚੰਦੂ ਸਵਾਹੀ ਲਿਖਿਆ, ਉਹਦੀ ਗੋਤ ਵਗੈਰਾ ਕੁਝ ਸਵਾਹੀ ਕਰਕੇ ਲਿਖੀ ਵੀ ਉਹਨੂੰ ਇੱਥੇ ਰੱਖਿਆ।
ਤੇ ਮੈਂ ਉੱਥੇ ਵੀ ਸੰਗਤ ਨੂੰ ਇਹ ਬੇਨਤੀ ਕੀਤੀ ਵੀ ਜੇ ਉਹਦਾ ਕੋਈ ਇੰਨਾ ਦੋਸ਼ ਹੀ ਕੋਈ ਨਹੀਂ ਸੀ, ਤੇ ਫਿਰ ਕੀ ਲੋੜ ਸੀ ਭਾਈ ਉਹਦੇ ਗਲ ਰੱਸਾ ਪਾ ਕੇ ਮਹਾਰਾਜ ਨੂੰ ਲਿਆਉਣ ਦੀ ਉੱਥੇ, ਫਿਰ ਲਾਹੌਰ ਦੀਆਂ ਗਲੀ ਗਲੀ ਵਿੱਚ ਫੇਰਨ ਦਾ ਕੀ ਲੋੜ ਸੀ, ਉਹਦਾ ਐਡਾ ਦਰਦਨਾਕ ਅੰਤ ਕਰਨ ਦਾ। ਅਸੀਂ ਕਈ ਵਾਰ ਜਿਹੜੀ ਜਿੱਥੋਂ ਬੇਨਤੀ ਆਰੰਭ ਕੀਤੀ ਵੀ ਇਤਿਹਾਸ ਉਹੋ ਹੀ ਰਹਿਣਾ, ਸ਼ਬਦਾਵਲੀ ਹੋ ਸਕਦਾ ਕੋਈ ਮਾਲਵੇ ਦਾ ਹੋਵੇ ਕੁਝ ਹੋਰ ਤਰੀਕੇ ਨਾਲ ਸੁਣਾਵੇ, ਉਹਦੀ ਭਾਸ਼ਾ 'ਚ ਫਰਕ ਪੈ ਜਾਏ, ਮਾਝੇ ਵਾਲਾ ਹੋਏਗਾ ਕੁਝ ਹੋਰ ਸ਼ਬਦ ਬੋਲੇਗਾ, ਦੁਆਬੇ ਦਾ ਹੋਏਗਾ ਕੁਝ, ਸ਼ਬਦਾਵਲੀ 'ਚ ਫਰਕ ਹੋ ਸਕਦਾ, ਪਰ ਘਟਨਾ ਥੋੜੀ ਬਦਲ ਸਕਦੀ। ਪਰ ਅਸੀਂ ਕਿਉਂ ਬਦਲਦੇ ਹਾਂ? ਕਿਉਂਕਿ ਅਸੀਂ ਇਹ ਆਪਣੇ ਵੱਲੋਂ ਪ੍ਰਗਟ ਕਰਨ ਦਾ ਯਤਨ ਕਰਦੇ ਹਾਂ ਕਿ ਮੈਨੂੰ ਪਤਾ ਜਿਹੜਾ ਹੈ ਤਾਂ ਅੱਜ ਤੱਕ ਕਿਸੇ ਨੂੰ ਪਤਾ ਹੀ ਕੋਈ ਨਹੀਂ। ਉਹਨਾਂ ਨੂੰ ਬਰੀ ਕਰਨ ਦਾ। ਔਰ ਜਦੋਂ ਇਹੋ ਜਿਹੀਆਂ ਕਿਤਾਬਾਂ ਜਿਹੜੀਆਂ ਨੇ, ਜਿਹੜੀਆਂ ਅੱਜ ਤੋਂ ਸੌ ਸਾਲ ਪਹਿਲਾਂ ਲਿਖੀਆਂ ਗਈਆਂ, ਐਸਾ ਕੁਝ ਆ, ਉਹਨਾਂ ਚੀਜ਼ਾਂ ਨੂੰ ਇਹ ਕਰਮ ਜਿਹੜੇ ਉਹ ਕੀਤੇ ਗਏ। ਜਿਵੇਂ ਉਹ ਕਿਤਾਬ ਮੰਗਾਈ ਆ ਤੁਹਾਡੇ ਇੱਥੇ ਵੀ, ਹੁਣ ਤਾਂ ਮੈਂ ਤੁਹਾਡੇ ਨਹੀਂ ਕਹਿ ਸਕਦਾ, ਹੁਣ ਤਾਂ ਸਾਡੇ ਹੀ ਕਹਿਣਾ, ਕਿਉਂਕਿ ਮੈਨੂੰ ਵੀ ਅਠਾਰਾਂ ਵੀਹ ਸਾਲ ਹੋ ਗਏ ਇੱਥੇ, ਹੁਣ ਤੇ ਤੁਹਾਡੇ ਨਹੀਂ ਨਾ ਕਹਿਣਾ, ਹੁਣ ਤੇ ਮੈਂ ਵੀ ਇੱਥੋਂ ਹੀ ਹੋ ਗਿਆ। ਤੇ ਇੱਥੇ ਵੀ ਜਿਹੜਾ ਆ ਯੂਨੀਵਰਸਿਟੀ ਨੇ ਜਿਹੜੇ ਰੰਗ ਲਾਏ, ਉਹਦੇ ਉਹਦਾ ਮੇਰਾ ਅਜੇ ਇੱਕੋ ਹੀ ਪੇਜ ਮੇਰੇ ਕੋਲ ਆਇਆ, ਤੇ ਮੈਨੂੰ ਉਹ ਤਾਂ ਮੈਂ ਪੂਰੀ ਕਿਤਾਬ ਮੈਂ ਕਿਸੇ ਸੱਜਣ ਦੀ ਲਾਈ ਡਿਊਟੀ, ਉਹ ਤੁਹਾਡੇ ਅੱਗੇ ਰੱਖਾਂਗੇ ਆਉਣ ਵਾਲੇ ਦਿਨਾਂ 'ਚ। ਬਈ ਮਹਾਰਾਜ ਜੀ ਦੇ ਇਤਿਹਾਸ ਨੂੰ ਉਹਨਾਂ ਦੀ ਜਿਹੜੀ ਜੜ੍ਹਾਂ ਜਿੱਥੇ ਨੇ, ਉਹ ਕਹਿੰਦੇ ਵੀ ਇਦਾਂ ਨਹੀਂ ਤੇ ਇਤਿਹਾਸ ਵਿਗਾੜੋ। ਹੁਣ ਇਹ ਜਿਹੜੀ ਕਿਤਾਬ ਆ Six Glorious Poets of Indian History, ਇਹਨੂੰ ਹੁਣ ਪੱਚੀ ਦੇ ਸੌ ਸਾਲ ਹੋ ਜਾਣੇ, ਤੇ ਤੁਹਾਡੇ ਆਉਣ ਵਾਲੇ ਬੱਚੇ ਜੇ ਵੀਹਾਂ ਪੱਚੀਆਂ ਸਾਲਾਂ ਬਾਅਦ ਉਹ ਤੇ ਹੀ ਆਖਣਗੇ ਨਾ, ਵੇਖੋ ਜੀ ਸਵਾ ਸੌ ਸਾਲ ਪਹਿਲਾਂ ਲਿਖੀ ਹੈ, ਥੋੜੀ ਝੂਠ ਹੋ ਸਕਦੀ ਹੈ। ਕਿਉਂਕਿ ਸਾਨੂੰ ਇਹੋ ਹੀ ਆ ਨਾ, ਅਸੀਂ ਥੋੜਾ ਜਿਹਾ ਇਹਨਾਂ ਚੀਜ਼ਾਂ ਵੱਲ ਜ਼ਿਆਦਾ ਭੱਜਦੇ ਹਾਂ, ਪੁਰਾਤਨ ਹੈ ਜੀ, ਆਹ ਹੈ, ਇਸ ਤਰ੍ਹਾਂ ਹੈ। ਪਰ ਇਹ ਇੱਕ ਬੜੀ ਵੱਡੀ ਸਾਜ਼ਿਸ਼ ਆ, ਬਹੁਤ ਵੱਡੇ ਜਿਹੜੇ ਨੇ ਉਹ ਜਿੱਥੇ ਕਰਕੇ ਉਹਨਾਂ ਆਖਣਾ ਵੀ ਨਹੀਂ ਨਹੀਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਸ਼ਹੀਦੀ ਵਿੱਚ ਉਹਦਾ ਕੋਈ ਹੱਥ ਨਹੀਂ, ਤੇ ਫਿਰ ਆਖਣਾ ਜੀ ਇਹ ਤਾਂ ਇਕੱਲਾ ਮੁਗਲਾਂ ਦੀ ਕਹਾਣੀ ਸੀ। ਉਹਨਾਂ ਚੀਜ਼ਾਂ ਨੂੰ ਪਾਸੇ ਕਰਨਾ। ਤੇ ਫਿਰ ਸਭ ਨਾਲੋਂ ਵੱਡਾ ਦੁਖਦਾਈ ਹੈ ਵੀ ਦੋ ਹਜ਼ਾਰ ਛੇ ਵਿੱਚ ਮਹਾਰਾਜ ਦਾ ਚਾਰ ਸੌ ਸਾਲਾ ਹੋਵੇ ਤੇ ਬੀਬੀ ਉੱਠ ਕੇ ਸਟੇਜ ਤੇ ਆਖੇ ਵੀ ਨਹੀਂ ਜੀ ਚੰਦੂ ਦਾ ਕੋਈ ਦੋਸ਼ ਨਹੀਂ ਹੈ, ਤੇ ਸੁਣਨ ਵਾਲੇ ਬਹਿ ਕੇ ਆਰਾਮ ਨਾਲ ਬਹਿ ਕੇ ਸੁਣੀ ਜਾਣ। ਇਹ ਦੁਖਾਂਤ ਹੈ। ਸਤਿਗੁਰੂ ਕਿਰਪਾ ਕਰੇ ਵੀ ਅਸੀਂ ਆਪਣੇ ਇਤਿਹਾਸ ਨੂੰ ਸਹੀ ਰੂਪ ਦੇ ਵਿੱਚ, ਇਹ ਨਹੀਂ ਹੈ ਵੀ ਅਸੀਂ ਉਹ ਚੀਜ਼ਾਂ ਨੂੰ ਨਾ ਕਈ ਵਾਰੀ ਦੇ ਬਟਨ ਦੱਬ ਤੇ ਦੱਬ, ਦੱਬ ਤੇ ਦੱਬ, ਆ ਨਵੀਂ ਗੱਲ ਕਰਤੀ ਜੀ, ਨਵੀਂ ਵੇਖ ਤਾਂ ਲਓ ਵੀ ਉਹਦਾ ਕੋਈ ਉਹ ਅਥੈਂਟਿਕ ਹੈ, ਉਹਦਾ ਕੋਈ ਅਥੈਂਟਿਕ ਸੋਰਸ ਹੈ, ਕਿੱਥੋਂ ਲਈ ਗਈ ਹੈ, ਕਿਸ ਬਿਹਾਵ ਤੇ ਕੀਤੀ ਜਾ ਰਹੀ ਹੈ, ਉਹਦਾ ਸੋਰਸ ਕੀ ਹੈ, ਉਹ ਸਮਝਣ ਦੀ ਲੋੜ ਹੁੰਦੀ ਹੈ। ਨਵੀਂ ਤਾਂ ਜੋ ਗੁਰੂ ਦਾ ਇਤਿਹਾਸ ਹੈ ਉਹ ਤਾਂ ਉਹੀ ਰਹਿਣਾ।
ਜਿਹੜਾ ਸਿੱਖ ਦਾ ਇਤਿਹਾਸ ਉਹੀ ਰਹਿਣਾ, ਲੇਕਿਨ ਨਵੀਂ ਕਹਾਣੀ ਜਿਹੜੀ ਕੋਈ ਕਰਕੇ ਵੀ ਉਹਨੂੰ ਭਾਵੇਂ ਵਿਗਾੜ ਦਈਏ, ਪਰ ਅਸੀਂ ਆਖੇ ਵੀ ਮੈਂ ਬੜਾ ਉੱਤਮ ਆ। ਇਹਨਾਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਸਮਝਣ ਦੀ ਲੋੜ ਹੈ। ਇਸੇ ਤਰ੍ਹਾਂ ਹੀ ਉਹ ਜਿਵੇਂ ਆਪਾਂ ਪਿੱਛੇ ਛਬੀਲ ਦੀ ਬਾਤ ਕੀਤੀ ਵੀ ਵੇਖੋ ਕਿਤੇ ਬਚਨ ਆਇਆ, ਮਹਾਰਾਜ ਕਹਿੰਦੇ ਮੈਂ ਤੇ ਇਹੋ ਜਿਹੇ ਦੁਸ਼ਟ ਦੇ ਘਰ ਦਾ ਪਾਣੀ ਵੀ ਨਹੀਂ ਪੀਣਾ, ਤੇ ਆਂਦੇ ਜੀ ਛਬੀਲ ਚੰਦੂ ਕਰਕੇ ਚੱਲਦੀ, ਉਹਦੀ ਨਹੁੰ ਕਰਕੇ ਚੱਲਦੀ ਹੈ। ਵੀ ਮਹਾਰਾਜ ਨੇ ਆਖਿਆ ਤੇਰੇ ਨਾਂ ਤੇ ਛਬੀਲਾਂ ਚੱਲਣਗੀਆਂ। ਇਹ ਚੀਜ਼ਾਂ ਬਹੁਤ ਸਾਰੀਆਂ ਨੇ ਜਿਨ੍ਹਾਂ ਨੂੰ ਬੜੇ ਖਤਰਨਾਕ ਤਰੀਕੇ ਦੇ ਨਾਲ ਇਸ ਢੰਗ ਦੇ ਨਾਲ ਵਿੱਚ ਜਿਹੜਾ ਹੈ ਉਹ ਪਾਇਆ ਜਾ ਰਿਹਾ ਹੈ, ਇਤਿਹਾਸ ਨੂੰ ਵਿਗਾੜਨ ਦਾ ਯਤਨ ਕੀਤਾ ਜਾ ਰਿਹਾ ਹੈ, ਜਿਨ੍ਹਾਂ ਚੀਜ਼ਾਂ ਤੋਂ ਥੋੜਾ ਜਿਹਾ ਸੁਚੇਤ ਹੋਣ ਦੀ ਲੋੜ ਹੈ।